ਪੇਰਾ ਪਾਪਾ ਨਾਨਕ ਦੇ ਪਿੰਡ ਤਾਰੋਵਾਲੀ ਦੇ ਸ਼ਮਸ਼ਾਨਘਾਟ ਤੋਂ 52 ਸਾਲਾ ਔਰਤ ਲਾਸ਼ ਬ੍ਰਾਹਮਣਤ ਕਰਨਾ ਇਲਾਕੇ ਸਨਸਨੀ ਪਾਈ ਜਾ ਰਹੀ ਹੈ ਇਸ ਸਬੰਧੀ ਜਾਣਕਾਰੀ ਜਿੰਦੂ ਦੇ ਪਿੰਡ ਤਾਰੋਵਾਲੀ ਦੇ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਸ਼ਮਸ਼ਾਨਘਾਟ ਵਿੱਚ ਇੱਕ ਔਰਤ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਜਿਸ ਨੂੰ ਛੋਟੇ ਕੁੱਤੇ ਨੋਚ ਰਹੇ ਸਨ ਇਸ ਦੀ ਤਰੰਤ ਪੁਲਿਸ थाना ਕੋਟਲੀ ਸੂਟ ਮੱਲੀ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਲਿਆ ਗਿਆ ਕਾਰਨ ਨਾਲ ਪੱਕਾ ਪਤਾ ਨਹੀਂ ਲੱਗਣਿਆ ਹੁਣ ਕਿ ਆਪਣੇ ਘਰੋਂ ਆਏ ਆ। ਹਮਮ ਕੱਲ੍ਹ ਹੋਈ ਸੀ। ਚੱਲੋ ਜੀ। ਇੱਕ ਨਾ ਕਾਲ। ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨਤੀ ਮੌਤ ਕਿ ਮੌਤ ਦੇ ਦਿਨ ਤੁਹਾਨੂੰ ਲੱਗਦਾ ਪੀਂ ਕਿਹਨੇ ਕੀਤੀ ਆ। ਪਿੱਛੋਂ ਨਹੀਂ ਮਤਲਬ ਜੇ ਉੱਥੋਂ ਬੈਠੇ ਤਾਂ ਗੋਲ ਤੋਂ ਬੈਠੇ। ਆ ਗੋਲ। ਇਹ ਤੁਸੀਂ ਪਤਾ ਨਹੀਂ ਕਿੱਟਾ ਕਾਲਦਾ ਇਹਦਾ। ਕੋਈ ਪਤਾ ਦਿੱਤਾ ਨਹੀਂ ਅਸੀਂ ਤੇ ਰਿਪੋਰਟ ਲੱਗ ਗਈ ਜੀ ਕੋਈ ਕੋਈ ਨਹੀਂ ਦੱਸਦੀ। ਕੋਈ ਦੇ ਸਰੇ ਮਤਲਬ ਉਹਨੂੰ ਪਤਾ ਲੱਗਦਾ ਵੀ ਭਾਗ ਲੱਗ ਗਿਆ। ਇਹ ਉਮਰ ਕਿੰਨੀ ਕਿ ਲੱਗ ਤੋਂ ਇਹਨਾਂ ਦੇ? ਉਹਨਾਂ ਦਾ ਆਪਣਾ ਹਿੰਦੂ ਕੋਈ ਤਰ੍ਹਾਂ ਦਾ 45 ਸਾਲ ਹੋ ਗਏ। ਉਹ ਫਿਰ ਪੀਸ ਨੂੰ ਜੀ ਗਿਆ ਗਿਆਨ ਕਰਵਾਣ ਦਾ ਪੋਸਟਮਾਨ ਕੋਲ ਆ ਜਾ ਰਹੇ। ਹਾਂ। ਕੀ ਮੰਨ ਕਰਦੇ ਹੋ ਆਏ। ਮਾango ਸਾਥੀ ਤਾਂ ਪਤਾ ਲੱਗਿਆ ਸਾਨੂੰ ਵੀ ਪੀਸ ਨੂੰ ਸੰਸਾਦ ਚਾਹੀਦਾ ਹਨ ਕਿ ਜੇ ਪਤਾ ਲੱਗੇ ਵੀ ਕੀ ਕਾਰਨਾਂ ਕਰੇ ਮਾਮਲਾ ਹੋਈ ਹੈ ਜੀ। ਕਿੰਨੇ ਬੱਚੇ ਕਿੰਨੇ ਆ? ਦੋ ਲੜਕੇ। ਸਾਨੂੰ ਤੇ ਸਵੇਰੇ ਮੇਰੇ ਕੋ ਪਿੰਡ ਦੇ ਦੋ ਜਣੇ ਜੰਗਲਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਣ ਨਲਕਾਏ ਅੰਦਰ ਨਲਕੇ ਦਾ ਬਾਹਰੋਂ ਆਣ ਕੇ ਦਾ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ ਉਹ ਫਿਰ ਪਿੰਡ ਚ ਲੱਗੇ ਉਹਨਾਂ ਨੂੰ ਫੋਨ ਕੀਤਾ ਮੈਨੂੰ ਮੈਂ ਫਿਰ ਪੁਲਿਸ ਨੂੰ ਦੱਸਿਆ ਉਹ ਆਏ ਨੇ ਹੁਣ ਪਤਾ ਲੱਗਾ ਵੀ ਉਹ ਪਾਗੋਲੇ ਦੀ ਜਨਾਨੀ ਆ ਉਹਨਾਂ ਨੇ ਫੋਨ ਕੀਤਾ ਪਾਗੋਲੇ ਫਿਰ ਉਹਦੇ ਅਜੇ ਵਾਰਸ ਆ ਰਹੇ ਨੇ ਆਏ ਨਹੀਂ ਗੇ ਉਹਨੂੰ ਕਿਤੇ ਹੁਣ ਪਤਾ ਨਹੀਂ ਕਿਰ ਬਾਦ ਵੀ ਮੂਦੀ ਪਈ ਹੋ ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਤੇ ਕੁੱਤੇ ਇੱਕ ਨੇਕ ਪੂਰੇ ਹੀ ਉਹ ਡੇ ਹੀ ਛੇੜ ਖਾਨ ਖ ਨੂੰ ਨਾਕ ਤੋਂ ਵੱਢ ਕੇ ਨੰਦੀਆਂ ਉਹ ਖਾਦਾ ਕੁੱਤੇ ਨੇ ਇੱਕ ਨੇ ਨਾਕ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ ਵੀ ਪਈ ਮੌਕੇ ਹਾਂ ਪਲੀਸ ਆਈਏ ਮੌਕੇ ਤੇ ਹਾਂ ਪਲੀਸ ਮੌਕੇ ਤੇ ਆਈਏ ਸਵੇਰ ਦੀ ਇੱਥੇ ਪੁਲਿਸ ਕਿੰਨੀ ਕੁ ਮਰਦ ਲੱਗਦਾ 10 ਸਾਲ ਦੇ ਇਲਗੇੜਾ ਇਹ ਕੋਇਟਾ ਨੂੰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਕਿ ਧਰਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਆ ਅਸੀਂ ਮੌਕੇ ਤੇ ਪੁੱਜੇ ਆ ਉਹ ਸੌਰਤ ਦੇ ਵਾਰਿਸ ਵੀ ਪਹੁੰਚ ਗਏ ਲਖਵੀਰ ਸਿੰਘ ਸਨ ਆਫ ਕਰਮ ਸਿੰਘ ਉਹਦਾ ਸੱਤੀ ਆ ਜੀ ਕਲਜੀਤ ਕੌਰ ਸਰ ਕੀ ਮੌਤ ਦਾ ਕਾਰਨ ਕੀ ਹੈ ਮੌਤ ਦਾ ਕਾਰਨ ਨੂੰ ਇੰਜ ਲੱਗਦਾ ਵੀ ਜਿਵੇਂ ਉਹ ਔਰਤ ਜਿਹੜੀ ਕੋਲ ਪ੍ਰੈਸ਼ਰਸ ਸੀ ਪਰ ਵਰਨ ਮੁਤਾਬਕ ਤੇ ਬਾਕੀ ਇਹਦਾ ਪੋਸਟਮਾਰਟ ਕਰਵਾ ਰਹੇ ਹਾਂ ਉਹਨਾਂ ਦੀ ਸਟੇਟਮੈਂਟ ਮਤਲਬ ਤਾਪੂ ਕੁੰਮਰ ਕਿੰਨੇ ਕੇ ਲੱਗਤੇ ਕਿੰਨੇ ਭਾਈ 55 75 ਦਾ